ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਕਬੂਤਰ ਕਬਾਤਰ ਸੈੱਟ ਨੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੋਗ ਦੀ ਸਟਾਰਟਿੰਗ ਤੇ ਛਤਰੀ ਲਾਤੀ ਸੀ ਬਾਬੇ, ਮੈਂ ਪਹਿਲਾਂ ਆ ਕੇ ਛਤਰੀ ਲਾਈ ਹੈ ਤੇ ਕੱਢਦੇ ਆ ਕਬੂਤਰ ਤੇ ਥੱਲੇ ਆ ਕੇ ਮਿਲਦੇ ਆ ਆਪਾਂ। ਥੱਲੇ ਵਗ ਜਾਂ ਫਿਰ ਮਿਲਦੇ ਆ। ਤੇ ਮੈਂ ਦੇਖੀ ਜਾਂਦਾ ਸੀ ਉਹੀ ਅੱਜ ਕਿਸੇ ਨੇ ਡਾਏ ਹੋਏ ਕਿ ਨਹੀਂ, ਕਿਸੇ ਨੇ ਨਹੀਂ ਤਾਂ ਉੱਧਰ ਵੀ ਉੱਡਦੇ ਹੁੰਦੇ ਆ, ਉੱਧਰਲੀ ਸਾਈਡ ਵੀ ਉੱਡਦੇ ਹੁੰਦੇ ਆ ਜਾਨਵਰ ਤਾਂ, ਤੇ ਇੱਕ ਪਰਲੀ ਸਾਈਡ ਉੱਡਦੇ ਹੁੰਦੇ ਆ, ਤੇ ਉਹ ਟੈਂਕੀ ਕੋਲ, ਵਾਟਰ ਪਾਰਕ ਦੀ ਟੈਂਕੀ ਕੋਲ। ਤੇ ਮੈਂ ਥੱਲੇ ਜਾ ਕੇ ਕਰਦਾ ਫਿਰ। ਹਾਂਜੀ ਮਿੱਤਰੋ, ਕੱਢ ਲਿਆ ਸਾਤੇ ਵਾਲਾ ਤੇ ਇਹਨੂੰ ਛੱਡ ਦਈਏ। ਦਾਣੇ 'ਚ ਉਹ ਪੋਟੇ 'ਚ ਦਾਣੇ ਲਈ ਖੜਾ, ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਲਓ ਬਾਬਿਓ, ਛੱਡਤਾ ਜੀ। ਰੋਈ ਵੀ ਕੱਢ ਲਈ, ਇਹ ਵੀ ਛੱਡ ਦਈਏ। ਚੱਲ ਵੀ ਤੂੰ ਵੀ। ਤੇ ਇੱਕ ਹੋਰ ਕੱਢਾਂਗੇ, ਤੇ ਇੱਕ ਹੋਰ ਹੀ ਕੱਢਾਂਗੇ, ਤਿੰਨ ਹੀ ਡਾਵਾਂਗੇ ਅੱਜ। ਕਾਲਾ ਕੰਡ ਤੇ ਹਰੀ ਬਗਲ ਬਾਬਿਓ ਆਲਾ। ਲੋ ਜੀ, ਕੱਢ ਲਿਆ ਇਹ ਵੀ, ਇਹਨੂੰ ਵੀ ਛੱਡ ਦਈਏ। ਛਤਰੀ ਤੇ ਹੀ ਪੈ ਗਿਆ ਜੀ। ਚਲੋ ਉੱਤੇ ਜਾ ਕੇ ਡਾ ਦਾਂਗੇ ਇਹਨੂੰ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਛਤਰੀ ਵੀ ਇੱਧਰ ਖੜਾਵਾਂਗੇ। ਉੱਥੇ ਯਾਰ ਮਿਸਤਰੀ ਲੱਗ ਰਿਹਾ, ਭੰਨ ਘੁੱਟ ਕਰੀ ਜਾਂਦੇ, ਤਾਂ ਕਰਕੇ ਡਰ ਕੇ ਉੱਡ ਜਾਂਦੇ ਆ। ਤੇ ਛਤਰੀ ਪਰਲੀ ਸਾਈਡ ਹੀ ਲਾ ਦਾਂਗੇ। ਉੱਤੇ ਜਾ ਕੇ ਪਹਿਲਾਂ ਮੈਂ ਲਾ ਹੀ ਆਵਾਂ। ਉਹ ਜੀ ਮਿੱਤਰੋ, ਲਾਤੀ ਇੱਧਰ ਛਤਰੀ ਤੇ ਉੱਥੇ ਤਾਂ ਯਾਰ ਉੱਧਰ ਮਿਸਤਰੀ ਲੱਗ ਰਿਹਾ, ਤੁਹਾਨੂੰ ਦੱਸਿਆ ਹੀ ਆ, ਤੋੜ ਫੋੜ ਜੀ ਕਰੀ ਜਾਂਦੇ ਆ, ਤਾਂ ਕਰਕੇ ਇੰਨਾ ਘਰੇ ਲੱਗ ਰਿਹਾ ਜਿੱਥੇ ਰੰਗ ਕਰਿਆ। ਤੇ ਬਾਕੀ ਜਾਨਵਰ ਆਪਣੇ ਫਿਰਦੇ ਆ, ਨਿਗਾਹ ਮਰਾ ਦੀਆਂ ਤੁਹਾਨੂੰ। ਖੜ ਜਾਓ ਇੱਕ ਮਿੰਟ। ਲੋ ਜੀ, ਇੱਕ ਹੋ ਜਾਂਦਾ ਜੀ, ਸਾਤੇ ਵਾਲਾ ਹੋ ਰਿਹਾ ਤੇ ਗੁਲਾਬੀ ਬਗਲ ਵਾਲੀ ਹੋ ਜਾਂਦੀ। ਤੇ ਇਹਦਾ ਭਾਈ ਭੈਣ ਸੱਚ, ਸੋਰੀ, ਇਹਦੀ ਭੈਣ ਵੀ ਉਰੀ ਫਿਰਦੀ ਹੋਊਗੀ, ਆ ਗਈ। ਲੋ ਜੀ, ਤੇ ਆਪਾਂ ਚੱਲਦੇ ਹਾਂ ਹੁਣ ਥੱਲੇ, ਉੱਤੇ ਦਾ ਕੀ ਕਰਾਂਗੇ। ਤੇ ਛਤਰੀ ਲਾਤੀ ਆਪਣੀ, ਵੈਸੇ ਮੇਨ ਕੰਮ ਕਰਤਾ, ਜਾਨਵਰ ਉਹ ਫਿਰਦੇ। ਦੇਖਦੇ ਹਾਂ ਅੱਜ ਕੀ ਬਣਦਾ, ਭਾਵੇਂ ਦਸ ਮਿੰਟ ਉੱਡਣ, ਵੀਹ ਮਿੰਟ, ਕੋਈ ਦਿੱਕਤ ਵਾਲੀ ਗੱਲ ਨਹੀਂ। ਫਿਰਦੇ ਆ ਬਾਬੇ ਆਪਣੇ ਕਬੂਤਰ ਸਹੀ ਫਿਰਦੇ ਨਾ, ਉੱਚੇ ਨਾ ਨੀਵੇਂ, ਸਹੀ ਆ ਕੰਡੀਸ਼ਨ। ਤੇ ਦੇਖਦੇ ਹੁਣ ਕਿੰਨੇ ਕੁ ਵਜੇ ਤੱਕ ਉੱਡਦੇ ਆ, ਮੇਨ ਗੱਲ ਤਾਂ ਇਹੀ ਹੈ। ਬਾਕੀ ਨਿਗਾਹ ਮਰਾ ਦੀ ਤੁਹਾਨੂੰ। ਇਹ ਕਿੱਧਰ ਗਏ? ਆ ਆਉਂਦੇ ਬਾਬਿਓ, ਉਹ ਜਾਂਦੇ ਬਾਬਿਓ। ਆ ਜਾਂਦੀ ਬਗਲ ਵਾਲੀ, ਗੁਲਾਬੀ ਬਗਲ ਵਾਲੀ, ਤੇ ਸਾਤੇ ਵਾਲਾ ਆ ਰਿਹਾ ਥੱਲੇ, ਤੇ ਇੱਕ ਇਹਦਾ ਭਾਈ ਆ ਰਿਹਾ, ਇਹ ਵੀ ਅੱਜ ਸਹੀ ਫਿਰਦਾ। ਚਲੋ ਦੇਖਦੇ ਆ। ਤੇ ਥੱਲੇ ਵੀ ਛਤਰੀ ਲਾਤੀ ਸੀ ਮੈਂ, ਤੇ ਓਕੇ ਰਿਪੋਰਟਾਂ ਕਰਤੇ ਸੀ। ਚੋਬਰ ਨੂੰ ਫੋਨ ਨਹੀਂ ਮਾਰਿਆ ਹਲੇ, ਫੋਨ ਮਾਰ ਦਿੰਨੇ ਆ, ਆ ਜੂਗਾ। ਹਾਂਜੀ ਬਾਬੇ, ਕਰਤਾ ਸੀ ਚੋਬਰ ਨੂੰ ਫੋਨ ਤੇ ਕਬੂਤਰ ਛੱਡਿਆ ਮੇਰੇ ਹਿਸਾਬ ਨਾਲ ਦਸ ਪੰਦਰਾਂ ਦਸ ਵੀਹ ਦੇ ਵਿੱਚ ਵਿੱਚ ਛੱਡਿਆ, ਦਸ ਦਸ ਤੇ ਲਾ ਲਓ। ਤੇ ਟਾਈਮ ਨੋਟ ਕਰਿਆ ਨਹੀਂ ਸੀ, ਇੰਨਾ ਹੀ ਟਾਈਮ ਹੋਊਗਾ ਲਾ ਲਓ, ਦਸ ਪੰਦਰਾਂ ਤਾਂ ਲਾ ਹੀ ਲਓ, ਦਸ ਪੰਦਰਾਂ ਜਾਂ ਦਸ ਵੀਹ ਇਹਦੇ ਵਿੱਚ ਛੱਡਿਆ। ਦੇਖਦੇ ਹਾਂ ਹੁਣ ਤੇ ਚੋਬਰ ਆਈ ਜਾਂਦਾ, ਫੇਰ ਕਰਦੇ ਹਾਂ ਤੁਹਾਡੇ ਨਾਲ ਸ਼ੇਅਰ। ਹਾਂਜੀ ਮਿੱਤਰੋ, ਤੇ ਨਵਾਂ ਕਬੂਤਰ ਵੀ ਆਇਆ ਸੀ ਆਪਣਾ, ਚੋਬਰ ਵੀ ਆ ਗਿਆ ਤੇ ਡੱਬੇ ਵਰਗਾ ਆਇਆ ਸੀ ਯਾਰ, ਪੁਰਾਣਾ ਡੱਬਾ ਸੀ ਉਹਦੇ ਵਰਗਾ ਲੱਗਦਾ ਸਾਨੂੰ। ਐ ਨਹੀਂ ਪਤਾ ਵੀ ਆਪਣਾ ਹੀ ਸੀ ਕਿ ਹੋਰ ਕਿਸੇ ਦਾ ਸੀ।
ਸੇਮ ਸੀ ਬਾਕੀ ਤਾਂ।
ਬਾਕੀ ਸੇਮ ਲੱਗਿਆ ਉੱਡਦਾ ਹੋਇਆ, ਜਿਵੇਂ ਉੱਡਦਾ ਹੋਇਆ ਕਰਦਾ ਸੀ ਆਪਣੇ ਉਰੇ ਉਵੇਂ ਉੱਡੀ ਜਾਂਦਾ ਸੀ।
ਘਰ ਤੇ ਡਿੱਗਦਾ ਸੀ।
ਹੁਣ ਤਾਂ ਟੱਪ ਗਿਆ, ਪਤਾ ਨਹੀਂ ਕਿੱਥੇ ਟੱਪ ਗਿਆ, ਦਿਖਾਣਾ ਭੁੱਲ ਗਏ ਤੁਹਾਨੂੰ ਛੇਤੀ ਛੇਤੀ ਚ।
ਟਾਵਰ ਤੇ ਅੱਜ ਫੇਰ ਦੁਬਾਰੇ ਨੇ।
ਤੇ ਟਾਵਰ ਤੇ ਫਿਰ ਦੁਬਾਰੇ ਨੇ ਅੱਜ। ਸ਼ੁਕਰ ਮਨਾਓ ਜਰਾ, ਆਪਣੇ ਤਾਂ ਨਹੀਂ ਬਹਿੰਦੇ, ਟੈਂਕੀ ਤੇ ਹੀ ਬਹਿੰਦੇ ਆ ਉੱਥੇ। ਆ ਸਾਦੇ ਵਾਲੇ ਉਹ ਚੜ ਰਹੀ ਉਹ ਰੀ। ਚਲੋ ਹੌਲੀ ਹੌਲੀ ਕੋਈ ਨਾ, ਜਿੰਨਾ ਮਰਜ਼ੀ ਉੱਡਣ, ਇਹ ਤਾਂ ਥੱਲੇ ਡਿੱਗੂਗਾ ਬਸ, ਇਹ ਹੌਲੀ ਹੌਲੀ ਖੁੱਲੂਗਾ ਇਹ ਤਾਂ। ਤੇ ਉਹ ਤਾਂ ਖੁੱਲੇ ਹੋਏ ਤੁਹਾਨੂੰ ਪਤਾ ਹੀ ਹੈ, ਹੋ ਜਾਂਦੇ।
ਇਹ ਤਾਂ ਡਾਈਆਂ ਹੀ ਹੋਣਾ ਹੀ ਆਲੇ, ਪਿਛਲੀ ਵਾਰ ਤਾਂ ਉੱਡਿਆ ਹੀ ਨਹੀਂ।
ਲੈ ਸਾਤੇ ਵਾਲਾ ਹੋ ਰਿਹਾ, ਕੋਈ ਦਿੱਕਤ ਨਹੀਂ ਯਾਰ, ਭਾਵੇਂ ਦਸ ਮਿੰਟ ਉੱਡੇ ਡਾਇਆ ਕਰਾਂਗੇ ਰੋਜ਼। ਉਹ ਬਾਬੇ ਨੂੰ ਲਗੜ ਆ ਰਹੀ ਹੈ ਜੀ, ਤਾਂ ਕਰਕੇ ਉੱਚੇ ਚੜ ਰਿਹਾ ਡਰ ਕੇ, ਉਹ ਜਾਂਦੀ ਲਗੜ। ਤੇ ਆਪਣੇ ਜਾਨਵਰ ਦਿਖਾ ਦਈਏ ਤੁਹਾਨੂੰ,
ਜਾਨਵਰ ਗਾਇਬ ਨੇ।
ਜਾਨਵਰ ਗਾਇਬ ਨੇ, ਜਾਨਵਰ ਗਾਇਬ ਨੇ, ਸਹੀ ਗੱਲ ਹੈ। ਕਿੱਥੇ ਗਏ
ਮਿਸਤਰੀ ਆ ਗਏ।
ਆਪਣੇ ਜਾਨਵਰ? ਸੱਚੀ ਗਾਇਬ ਨੇ ਬਾਬਿਓ। ਹੁਣ ਤਾਂ ਲੱਗਦਾ ਅੱਜ ਘਰੇ ਵਾਪਸ ਆਣਗੇ।
ਆ ਗਿਆ ਇੱਕ ਤਾਂ।
ਕਿੱਥੇ ਆ? ਇੱਕ ਤਾਂ ਥੱਲੇ ਥੱਲੇ ਫਿਰਦਾ, ਇੱਕ ਸਾਤ ਵਾਲੀ ਗਾਇਬ ਹੈ। ਸਾਤ ਵਾਲੀ ਤਾਂ ਚੜ ਰਹੀ ਸੀ, ਐ ਨਹੀਂ ਪਤਾ ਹੁਣ ਤਾਂ ਚੜ ਕੇ ਬਾਈਪਾਸ ਨਾ ਹੋ ਗਈ ਹੋਵੇ, ਕੋਈ ਪਤਾ ਨਹੀਂ।
ਤਾਂ ਤੋਂ ਹੀ ਕੰਮ ਤਾਂ ਤੋਂ ਹੀ ਕੰਮ ਹੁੰਦਾ ਹੈ ਤਾਂ।
ਲਗੜ ਤਾਂ ਆਪਣੀ ਪਾਸੇ ਜਾਈ ਜਾਂਦੀ ਆ ਹੌਲੀ ਹੌਲੀ। ਚਲੋ ਫੋਨ ਵੀ ਆਇਆ, ਸਮਾਨ ਵੀ ਲਿਆਦਾ, ਇੱਕ ਤਾਂ ਇਹ ਜਾਂਦੀ, ਕੋਈ ਦਿੱਕਤ ਨਹੀਂ, ਕਿਤੇ ਨਹੀਂ ਜਾਂਦੇ। ਤੇ ਫਿਰ ਆ ਕੇ ਦੇਖਦੇ ਹਾਂ ਕੀ ਬਣਦਾ। ਹਾਂਜੀ ਬਾਬਿਓ ਆ ਗਏ ਜੀ ਘਰੇ, ਸਮਾਨ ਦੇ ਆਏ ਲੈ ਕੇ ਤੇ ਰੋਟੀ ਦੇਣੀ ਰਹਿ ਗਈ ਤੇ ਨਵਾਂ ਫੋਨ ਕਢਾ ਲਿਆ ਜੀ ਜੋਬਰ ਨੇ।
ਨਵਾਂ ਫੋਨ ਲੈ ਲਿਆ। ਐਂ ਹੈ ਜੀ।
ਤੇ ਫਿਰ ਕਹਾਂਗੇ ਤੁਸੀਂ ਕੀ ਕਰਦੇ ਹੋ?
ਬਲੈਕ ਕਰਦੇ।
ਡਾਇਲੋਗ ਤਾਂ ਸੁਣਾ ਦੇ ਫਿਰ।
ਉਹ ਹਲੇ ਮੂਡ 'ਚ ਨਹੀਂ ਹੈਗਾ ਕੋਈ
ਇਹ ਠੀਕ ਹੈ। ਤੇ ਜਾਨਵਰ ਦਿਖਾ ਦਈਏ, ਬਹਿਰੀ ਪੈ ਗਈ ਸੀ ਬਾਬਿਓ ਆਪਣੇ ਜਾਨਵਰਾਂ ਪਿੱਛੇ। ਤੇ ਇੱਧਰੋਂ ਦਿਖਾ ਦਾਂ ਤੁਹਾਨੂੰ, ਉੱਧਰੋਂ ਤਾਂ ਉੱਧਰੋਂ ਇੱਧਰ ਦਿਖਾ ਦਾਂਗੇ। ਤੇ ਬਾਕੀ ਮਿਸਤਰੀ ਉਹਨਾਂ ਦੇ ਪਰਲੇ ਘਰੇ ਨਾਲ ਵਾਲੇ ਘਰ ਤੇ ਪੁੱਟੀ ਕਰੀ ਜਾਂਦਾ। ਤੇ ਆਪਣੇ ਜਾਨਵਰ ਮੇਰੇ ਹਿਸਾਬ ਨਾਲ ਬਹਿ ਕੇ ਅੱਗੋਂ ਹੀ ਦਿਖਾਣੇ ਪੈਣਗੇ। ਆ ਫਿਰਦੇ ਬਾਬਿਓ ਸਾਤ ਵਾਲੀ ਏਰੀ ਤੇ ਦੂਸਰੀ ਉਹ ਵੀ
ਉਹ ਨਹੀਂ ਬਹਿੰਦੀ ਉਹਦੇ, ਉਹ ਟੈਨਸ਼ਨ ਆਣਾ।
ਤੇ ਨੀਵੇਂ ਆ ਗਏ ਹੁਣ ਤਾਂ, ਬਹਿਰੀ ਕਰਕੇ ਹੀ ਚੜੇ ਸੀ, ਮੂੰਹ ਤਾਂ ਕਾਹਨੂੰ ਚੜਦੇ ਨੇ ਇਹ,
ਸਾਡੀ ਨਸਲ ਹੈ।
ਸਾਡੀ ਨਸਲ ਸਾਨੂੰ ਪਤਾ ਹੈ ਕਿ ਨਹੀਂ ਚੋਬਰਾ।
ਜੀ ਮਿੱਤਰੋ, ਤੇ ਜਾਨਵਰ ਫਿਰਦੇ ਆ ਦੋਨੇ ਆਪਣੇ, ਬਗਲ ਵਾਲੀ ਤਾਂ ਆ ਜਾਂਦੀ ਤੇ ਸਾਤੇ ਵਾਲੀ ਆ ਗਈ। ਤੇ ਦਸ ਪੰਦਰਾਂ ਤੇ ਛੱਡੇ ਸੀ ਤੇ ਬਾਰਾਂ ਵੱਜਣ ਵਾਲੇ ਆ, ਪੰਦਰਾਂ ਕੁ ਮਿੰਟ ਹੀ ਪਏ ਨੇ ਬਾਰਾਂ ਵੱਜਣ ਨੂੰ। ਤੇ ਦਸ ਪੰਦਰਾਂ ਪੰਦਰਾਂ ਦੇ ਛੱਡੇ ਸੀ।
ਅੱਠ ਵਜੇ ਛੱਡੇ ਸੀ।
ਤੇ ਬਸ ਦੇਖੀ ਜਾਂਦੇ ਆ। ਤੇ ਮਿਸਤਰੀ ਲੱਗੇ ਹੋਏ ਇੱਕ ਤਾਂ ਯਾਰ ਠੱਕ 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 ਲੱਗ ਰਿਹਾ। ਹੁਣ ਕੀ ਕਹੀਏ ਇਹਨਾਂ ਨੂੰ ਵੀ। ਰੋਟੀ ਦੇ ਮਿੱਤਰੋ, ਬਾਈਕ ਦੀ ਚਾਬੀ ਚੱਕ ਲਈਏ, ਤੁਹਾਨੂੰ ਦੱਸਦੇ ਕਿਹਦੀ ਬਾਈਕ ਦੀ ਚਾਬੀ ਕਿਹਦੀ ਆ ਓਏ।
ਜੋਗੀ ਦੇ।
ਜੋਗੀ ਨਹੀਂ,
ਨਾ ਯਾਰ, ਚਾਚਾ।
ਚਾਚਾ, ਚਾਚੇ ਦੀ ਚਾਬੀ ਹੈ ਜੀ, ਚਾਚਾ।
ਚਾਚੇ ਦੀ ਨਹੀਂ, ਚਾਚੇ ਦੇ ਮੋਟਰਸਾਈਕਲ ਦੀ।
ਮਿੱਤਰੋ ਚੋਬਰ ਨਾ ਆਇਆ ਜੀ ਤੇ ਬਿੱਲਾ ਆਇਆ ਜੀ।
ਫੌਜੀ ਕੀ ਕਰਦੀ ਇਹਨਾਂ ਨੂੰ ਮੈਂ ਬਲੈਕ ਕਰਦੇ ਆ।
ਤੇ ਦੁਕਾਨ ਤੋਂ ਆ ਗਏ ਸੀ, ਦੁਕਾਨ ਤੋਂ ਆ ਗਏ ਸੀ ਬਾਬਿਓਂ। ਤੇ ਕਬੂਤਰ ਆਪਣੇ ਛਤਰੀ ਦੇ ਨੇ ਅੰਦਰ ਕਰਦੇ ਉਹਨਾਂ ਨੂੰ ਹੁਣ।
ਹੁਣ ਕਿਹਦੇ ਮੋਟਰਸਾਈਕਲ ਆਇਆ ਤੂੰ? ਉਹਦਾ ਉਹ ਸੱਤੂਰੇ ਭਾਈ ਦਾ ਮੋਟਰਸਾਈਕਲ ਨਾ, ਕਿਹਦਾ ਮੋਟਰਸਾਈਕਲ?
ਤੇ ਦੁਕਾਨ ਤੇ ਸੀ ਬਹਿ ਗਏ ਹੋਣੇ ਲਗਭਗ, ਤੁਹਾਨੂੰ ਪਤਾ ਹੀ ਹੈ ਆਪਣੇ ਕਬੂਤਰ ਕਦੋਂ ਲੈਂਦੇ ਆ।
ਤੇਰਾ ਟੀਵੀਐਸ ਸਾਡੇ ਕੰਮ
ਵੈਸੇ ਲਾ ਲਓ ਹਿਸਾਬ ਬਹਿ ਗਏ ਹੋਣੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਮੋਟਰਸਾਈਕਲ ਹੈ
ਤੇ ਬਸ ਅੰਦਰ ਕਰਦੇ ਆ, ਬਾਵਾ ਹੋ ਗਿਆ, ਅੱਧਾ ਘੰਟਾ ਹੋ ਗਿਆ ਬੈਠੇ ਨੂੰ ਮੇਰੇ, ਅੱਧਾ ਮੈਨੂੰ ਵੀ ਆਏ ਨੂੰ ਅੱਧਾ ਘੰਟਾ ਲਾ ਲਓ, ਅੱਧਾ ਘੰਟਾ ਪੌਣਾ ਘੰਟਾ ਹੋ ਗਿਆ ਉਹ ਬੈਠੇ ਆ ਬੈਠੇ।
ਆ ਕੀ ਹੈ?
ਬਸ ਕਰਦੇ ਆ ਅੰਦਰ ਇਹਨਾਂ ਨੂੰ। ਲੈ ਚੋਬਰਾ ਜਾ ਉੱਤੇ ਫਿਰ ਤੂੰ।
ਕੀ ਬਿੱਲੇ?
ਤੇ ਬਿੱਲਾ ਦੇਖੀ ਜਾਂਦਾ ਸੀ ਖੁੱਡੇ, ਜਦੋਂ ਦੇ ਖੁੱਡੇ ਬਣੇ ਆ ਬਿੱਲਾ, ਹੁਣ ਬਿੱਲੇ ਨੇ ਹੁਣ ਦਰਸ਼ਨ ਦੇ ਆ।
ਬਿੱਲਾ ਜਾ ਰਿਹਾ ਸੀ ਸ਼ਿਮਲੇ।
ਬਿੱਲਾ ਜਾ ਰਿਹਾ ਸੀ ਕੰਮ ਧੰਦੇ ਲੱਗ ਗਿਆ ਹੈ।
ਚੱਲੀਏ ਸ਼ਿਮਲੇ, ਚੱਲੀਏ।
ਚਲੀਏ।
ਕਿੱਥੇ ਸ਼ਿਮਲੇ ਵਾਲੇ ਦਿਨ ਹੈਗਾ ਹੀ ਨਹੀਂ ਹੁਣ।
ਵੇਚਦੇ ਆ, ਚਲੋ ਸਾਰੇ ਕਬੂਤਰ ਕੱਢ।
ਹੁਣ ਹੁਣ ਲੋਕਾਂ ਦੇ ਮੂੰਹ ਬੰਦ ਕਰਾਉਣਾ ਬਿੱਲੇ ਅਗਲੇ ਐਤਕੀ ਦਾ ਸੀਜ਼ਨ, ਐਤਕੀ ਦਾ ਸੀਜ਼ਨ ਰਿਹਾ ਨਹੀਂ ਅਗਲੇ ਸਾਲ।
ਮੇਰੀ ਰੀਸ ਕਰਦੇ ਇਹਨਾਂ ਨੂੰ ਮੈਂ ਬਲੈਕ ਕਰ।
ਚੌੜ ਸਾਹਮਣੇ ਬਾਬੇ ਹੋਏ, ਤੁਸੀਂ ਸਪੋਰਟ ਕਰੀ ਚੱਲੇ ਹੋ, ਇਸੇ ਤੇ ਕਰ ਦਾਂਗੇ।
ਇਹ ਤਾਂ ਕਬੂਤਰ ਦੇ ਧਿਆਨ ਨਹੀਂ ਕਰਦੇ
ਦੇਖ ਲੈ ਬਿੱਲੇ ਖੁੱਡੇ, ਖੁੱਡੇ ਦੇਖੇ ਨਹੀਂ ਤੂੰ ਅੰਦਰੋਂ ਅਸੀਂ।
ਬਿੱਲੇ।
ਦੱਸ ਨੰਬਰ ਦੱਸ ਤੂੰ ਕਿੰਨੇ ਦੇਗਾ ਖੁੱਡੇ ਆ ਪਾਏ ਹੋਏ ਆ ਭਾ।
ਲੈ ਖੋਲ ਕੇ ਦੇਖ ਲੈ
ਗੇਟ ਗੁੱਟ ਦੱਸ ਸਹੀ ਲੱਗੇ ਕਿ ਨਹੀਂ। ਸ਼ਿਕਾਰੀ ਰਿਹਾ ਹੋਇਆ ਬਿੱਲਾ, ਐਵੇਂ ਦਾ ਮੁਰਗਬਾਜ਼ ਹੈ ਬਿੱਲਾ, ਕਬੂਤਰਬਾਜ਼
ਤਾਂ ਮੇਰੀ ਤਾਂ ਸਾਰੀ
ਆ ਤੂੰ ਤੇ
ਨਹੀਂ ਹੈਗਾ।
ਘੈਂਟ ਆ ਬਸ, ਹੋਰ ਕੀ। ਉਹ ਲਾ ਦੀ ਇਹਨਾਂ ਦੇ ਕਿਹੜੇ ਹੁੰਦੇ ਉਹ ਜਿਹੜੇ ਤੇਨੇ ਵੀਡੀਓ ਭੇਜੀ ਸੀਗੇ,
ਕੀ
ਲੈ
ਕੀ ਚੀਜ਼ ਆ?
ਜਿਵੇਂ ਉਹ ਨਹੀਂ ਹੁੰਦਾ।
ਲੈ ਕੈਮਰਾ ਫੜ, ਕਬੂਤਰ ਅੰਦਰ ਕਰਦੇ ਆਪਾਂ, ਵਲੌਗ ਸ਼ੂਟ ਕਰਦੇ ਘੈਂਟ ਜਾ।
ਬਿੱਲੇ ਨੇ ਬੁਲਾ ਦੇ ਕੈਮਰਾ।
ਲੈ
ਇਹਨਾਂ ਨੂੰ ਮੈਂ ਢਿੱਲੋਂ ਦੀ ਰੀਸ ਕਰਦੇ ਨੇ, ਪਰ ਢਿੱਲੋਂ ਨੇ ਤਾਂ ਬਲੈਕ ਕਰਦੇ ਨੇ।
ਲੈ ਇੱਧਰ, ਇੱਧਰ ਆਇਆ, ਇੱਧਰ ਆਇਆ। ਇਹ ਕੋਈ ਕੀ ਕਹਿੰਦਾ ਸੀ ਅੰਦਰ ਕੀ ਲਾ ਦਈਏ,
ਲੈ ਬਿੱਲੇ, ਮੇਰੇ ਕਣੀ ਦਿਖਾ
ਓਏ ਉਹ ਪਲਾਈ ਜੀ ਨਹੀਂ ਹੁੰਦੀ, ਕਿਹੜੀ ਹੁੰਦੀ ਉਹ ਭੈਣ ਚੋਦ
ਆ ਤੂੰ ਰੀਲ ਕੱਢ ਦੇ ਬਿੱਲੇ ਮੇਰੇ ਭਾਈ ਦੀ।
ਕੀ ਕਹੀਏ ਨਾ
ਪਲਾਈ ਜੀ ਨਹੀਂ ਹੁੰਦੀ। ਦੋ ਮਿੰਟ ਖੜੋ ਯਾਰ।
ਬਦਾਮ ਪੇ ਰੱਖੇ ਨੇ।
ਓਹੋ, ਇਹਨਾਂ ਨੂੰ ਇਹ ਢਿੱਲੋਂ ਦੀ।
ਲੋ ਜੀ, ਵੈਸੇ ਜੀ ਕਰਤਾ ਜੀ ਤੇ ਜੀ ਅੰਦਰ ਦੋਨੇ। ਬਾਕੀ ਬਿੱਲੇ ਨੂੰ ਫੋਨ ਫੜਾਤਾ ਸੀ, ਦਿਖਾਤੇ ਤੁਹਾਨੂੰ। ਤੇ ਵੈਸੇ ਬਦਾਮ ਪਾ ਦਾਂਗੇ, ਠਹਿਰ ਕੇ ਪਾ ਦਾਂਗੇ। ਭੇਜ ਸੀ ਚੋਬਰ ਨੇ ਸਵੇਰੇ ਭੇਜਦੇ ਸੀ, ਭੇ ਕੇ ਧੁੱਪ 'ਚ ਧਰ ਦੋ, ਸਹੀ ਛੇ ਘੰਟੇ 'ਚ ਜਮਾ ਸੈਟਿੰਗ ਹੋ ਜੂਗੀ। ਲੋ ਜੀ ਮਿੱਤਰੋ,
ਬਿੱਲਾ ਤਾਂ ਸ਼ੁਰੂ ਸ਼ੁਰੂ ਤੋਂ ਹੀ ਮੀਰ ਸੀ ਹਨਾ, ਸਹੀ ਕਰਦਾ ਸੀ ਸ਼ੁਰੂ ਤੋਂ ਤਾਂ ਹਨਾ। ਸ਼ੁਰੂ ਤੋਂ ਹੀ ਬਲੈਕ
ਬਦਾਮ ਛਿੱਲੀ ਜਾਂਦਾ ਜੀ।
ਨਾ ਬਲੈਕ ਨੂੰ ਕਰਦਾ ਸੀ।
ਆਹ ਕਿਹੜੀਆਂ ਗੱਲਾਂ ਕਰੀਆਂ ਨੇ ਅਸੀਂ? ਬਲੈਕ ਵਾਲੀਆਂ ਗੱਲਾਂ ਨਹੀਂ ਕਰਨੀਆਂ ਜੀ।
ਬਲੈਕ ਨਹੀਂ
ਆਹ ਜੀ ਚੀਜ਼ ਲੈ ਜੀ ਬਿੱਲਾ, ਬਿੱਲਾ ਕਹਿੰਦਾ ਭੁੱਖ ਲੱਗ ਰਹੀ ਹੈ ਜੀ। ਚਲੋ ਓਕੇ ਰਿਪੋਰਟ ਹੈ ਜੀ। ਤੇ
ਬਿੱਲੇ ਚਾਹ ਦਾ ਵੀ ਆਇਆ ਬਿੱਲੇ ਨੂੰ, ਬਿੱਲਾ ਹੀ ਭੱਜੂਗਾ ਫਿਰ।
ਚਾਹ ਪੀਣੇ ਲਈ ਨਾ?
ਨਾ ਜੀ।
ਠੀਕ ਹੈ ਜੀ, ਇੱਕ ਵਾਰੀ ਪੁੱਛ ਦਿੰਦੇ ਆ ਜੀ। ਤੇ ਬਾਈ ਕਹਿੰਦਾ ਕਬੂਤਰ ਚਾਹੀਦੇ, ਮੈਂ ਕੋਈ ਨਾ ਦਿੱਕਤ ਲੈ ਜੀ। ਤੇ ਕਬੂਤਰ ਦੇਈ ਜਾਂਦੇ ਆ, ਇੱਕ ਵਾਰੀ ਦੇਖ ਲਈ ਕਿਹੜਾ ਦੇਣਾ, ਫਿਰ ਦਿਖਾ ਦਾਂਗੇ ਤੁਹਾਨੂੰ ਅੱਛੀ ਤਰ੍ਹਾਂ। ਤੇ ਪਾਤੇ ਸੀ ਅੰਦਰ ਤੇ ਬਿੱਲਾ ਆਇਆ, ਪਤਾ ਹੀ ਹੈ, ਬੈਠੇ ਹੀ ਹੈ ਤੁਹਾਨੂੰ, ਚੋਬਰ ਬੈਠਾ।
ਆਈ ਲੱਗਦਾ ਹੱਸਦਾ
ਕੱਟੀ ਕੱਟਾ ਕੱਟਾ।
ਹਾਂਜੀ ਮਿੱਤਰੋ, ਤੇ ਬਦਾਮ ਧਰਤੇ ਸੀ, ਸਾਤਿਆਂ ਨੂੰ ਤਾਂ ਧਰਤੇ ਸੀ ਪਹਿਲਾਂ ਹੀ, ਤੇ ਹੁਣ ਇਹਨਾਂ ਨੂੰ ਧਰਤੇ ਸੀ। ਤੇ ਇਹਨਾਂ ਨੇ ਨਾਲ ਆਪਾਂ ਨੂੰ ਵੱਡੀ ਕਬੂਤਰੀ ਛੱਡਣੀ ਪਈ। ਬਦਾਮ ਬਈ ਸਿੱਖੇ ਆਣਗੇ, ਨਵੇਂ ਨਵੇਂ ਨੇ ਤਾਂ ਕਰਕੇ। ਤੇ ਸਿੱਖ ਤਾਂ ਗਏ, ਚੁੰਝਾ ਤਾਂ ਮਾਰੀਆਂ, ਪਰ ਅੱਧੇ ਕੋ ਖਾ ਗਈ। ਦਸ ਕੁ ਬਦਾਮ ਕੱਟੇ ਸੀ ਮੈਂ ਛਿੱਲ ਕੇ, ਦਸ ਕੁ ਲਾ ਲਓ ਉਹ ਖਾ ਗਈ ਹੋਊਗੀ, ਚਾਰ ਕੁ ਖਾ ਗਈ ਹੋਊਗੀ, ਬਾਕੀ ਇਹ ਖਾ ਗਏ ਅੱਧੇ ਅੱਧੇ। ਦੇਖਣਾ ਬੂਆ ਵੀ ਕਿੰਨੇ ਕਿੰਨੇ ਖਾਏ ਇਹਨਾਂ ਨੇ। ਤੇ ਸਾਤ ਵਾਲੇ ਦਾ ਪੰਜ ਬਦਾਮ ਬਦਾਮ ਭੇਜ ਸੀ ਇਹਦੇ, ਪੰਜੋ ਤੇ ਪੰਜੋ ਖਾ ਗਈ। ਤੇ ਦਾਣੇ ਵੀ ਧਰਤੇ, ਦਾਣੇ ਵੀ ਖਾ ਗਈ। ਓਕੇ ਰਿਪੋਰਟਾਂ ਇਹਦੀਆਂ। ਤੇ ਇਹਨਾਂ ਦੇ ਮੈਂ ਚੈੱਕ ਕਰਨਾ ਵੀ ਕਿੰਨੇ ਕਿੰਨੇ ਖਾਏ, ਕਿੰਨੇ ਨਹੀਂ। ਤੇ ਇਹਨਾਂ ਨੂੰ ਵੀ ਫਿਰ ਦਾਣੇ ਧਰਨੇ ਆ। ਤੇ ਉਧਰ ਵੀ ਧਰਤੇ ਬਾਬਿਓ ਦਾਣੇ ਤਾਂ ਉਧਰ ਵੀ ਧਰਤੇ, ਦਿਖਾ ਦੀਆਂ ਤੁਹਾਨੂੰ ਖੁੱਡਿਆਂ 'ਚ ਆਪਣਿਆਂ 'ਚ। ਲਓ ਜੀ, ਇੱਧਰ ਧਰਤੇ ਦਾਣੇ। ਤੇ ਫੋਨ ਆਈ ਜਾਂਦਾ, ਫੋਨ ਚੱਕ ਲਾ। ਹਾਂਜੀ ਮਿੱਤਰੋ, ਤੇ ਬੱਚੇ ਨੂੰ ਫੀਡ ਕਰਦੀ ਐ ਵੈਸੇ। ਆ ਕਿਵੇਂ ਜੋੜਾ ਲਾਈ ਬੈਠੇ, ਕੀ ਦਿੱਕਤ ਹੈ? ਚਲੋ ਕੋਈ ਨਹੀਂ, ਬੱਚੇ ਨੂੰ ਆ ਦੋਨੇ ਤੇ ਲਗਭਗ ਤਾਂ ਖਾਈ ਰੱਖੇ ਹੋਣੇ ਦਾਣੇ, ਤੇ ਕਰਦੀ ਐ ਫੇਰ ਵੀ।
ਕੌਣ ਕੌਣ ਸੀ ਰੱਖ ਲੈ ਲਾ ਗਰਮ ਗਰਮ ਹੈ।
ਲੋ ਜੀ ਮਿੱਤਰੋ, ਕਰਤੀ ਜੀ ਬੱਚੇ ਨੂੰ ਫੀਡ ਤੇ ਚੱਲਦੇ ਆ ਬਾਹਰ। ਤੇ ਫਲੈਸ਼ ਲੱਗੀ ਨਹੀਂ ਆਂਦੀ, ਫੋਨ ਹੋ ਰਿਹਾ ਜਮਾਂ ਗਰਮ ਤੇ ਚਾਰਜ ਵੀ ਹੋਇਆ ਨਹੀਂ ਯਾਰ, ਕਿਉਂ ਝੂਠ ਮਾਰਾਂ ਤੁਹਾਨੂੰ ਯਾਰ। ਪਾਈ ਪੰਗਾ ਹੈ ਆਈਫੋਨਾਂ ਦਾ ਯਾਰ। ਬਸ ਯਾਰ ਚੰਗਾ ਐਂਡਰੋਇਡ ਹੀ ਹੈ। ਹੈਂ,
ਭਾਈ ਦਾ ਐਂਡਰੋਇਡ ਲੈ ਆਇਆ।
ਐਂਡਰੋਇਡ ਲੈ ਕੌਣ,
ਕੱਢਤਾ ਖੱਟੀ ਕੱਟਾ ਵਨ ਪਲੱਸ ਸਨੈਪ ਆਈ ਆ ਬਈ।
ਤੈਨੂੰ ਕੀ ਪਤਾ?